ਯਾਰ, ਹੁਣ ਮੈਨੂੰ ਤੇ ਇੰਨਾ ਵੀ ਨਹੀਂ ਪਤਾ, ਆਪਾਂ ਉਹ ਟਾਈਮ ਤੇ ਹੈਗੇ ਆ।
ਲੱਭਣ ਦੇ ਵੀਰੇ ਜੇ।
ਯਾਰ, ਇੱਧਰ ਡਿੱਗਾ ਹੋਊਗਾ ਕਿਉਂਕਿ ਇੱਧਰ ਟਰਾਲੀ ਹੈ ਇੱਕ।
ਟਰਾਲੀ ਬਾਅਦ ਚ ਪਰੇ।
ਉਹ ਵੇਖੀ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਬਸ, ਬਸ, ਬਸ ਵੀਰ, ਖਿੱਚ ਲਾ, ਉਹ ਖਿੱਚ ਲਾ, ਖਿੱਚ ਵੀਰ, ਖਿੱਚ ਦੇ। ਵਾਹਿਗੁਰੂ।
ਗੋਪੀ, ਹੱਥ ਪਰਾ ਕਰ ਯਾਰ।
ਦੱਸੀ ਜਾਂਦੇ ਆ ਵੀ ਬੱਸ ਜਾਂਦੀ ਆ, ਕਾਰ ਲੱਗ ਗਈ, ਕਾਰ ਨੂੰ ਬਚਾਇਆ, ਕਾਰ ਲੰਘ ਗਈ ਆ। ਬੱਸ ਜਿਹੜੀ ਉਹਨੇ ਛੱਤ ਇੱਧਰ, ਬੱਸ ਉਹਨੇ ਇੱਧਰੋਂ ਆਈ ਆ, ਉਹਨੇ ਜ਼ੋਰ ਨਾਲ ਬੱਸ ਆਈ, ਉਹਨੂੰ ਫੜ ਕੇ ਦਿੱਤੀ ਸਾਰੀ ਤਾਂ ਚੁੱਕ ਦਿੱਤੀ ਛੱਤ ਨੂੰ।
ਤੁਸੀਂ ਉੱਥੇ ਮੌਕੇ ਤੇ ਮੌਜੂਦ ਹੋ?
ਮੈਂ ਮੌਕੇ ਤੇ ਪਰਾਲੀ ਗਈ।
ਤੁਸੀਂ ਕਿੱਦਾਂ ਬਚੇ ਉੱਥੇ?
ਮੈਂ ਫਿਰ ਬੜਾ ਪਿੱਛੇ ਥੋੜੀ ਜਿਹੀ ਫਰਕ ਪਿਆ ਹੁੰਦਾ ਤੇ ਮੈਂ ਵੀ ਥੱਲੇ ਮੇਰੀ ਤੇ ਮੌਤ ਹੀ।
ਇਹ ਇਕੱਲਾ ਹੀ ਨੌਜਵਾਨ ਕਿ ਹੋਰ ਹੈਗਾ ਸੀ ਕੋਈ?
ਨਾ, ਇਹ ਇਕੱਲਾ ਮੁੰਡਾ ਅੱਗੇ ਬੈਠਾ।
ਕਿਹੜਾ ਪਿੰਡ ਤੁਹਾਡਾ, ਕੀ ਨਾਂ ਤੁਹਾਡਾ?
ਮੈਂ ਅਜਨਾਲੇ ਰਹਿੰਦੀ ਹਾਂ ਇੱਥੇ।
ਠੀਕ।
ਇੱਧਰ ਨੂੰ ਮਾਰ ਲਾਈਟ।
ਮਾਮਲਾ ਜਿਹੜਾ ਨੌਜਵਾਨ ਸੱਕੀ ਨਾਲੇ ਦੇ ਵਿੱਚ ਡਿੱਗਾ?
ਹੁਣ ਤੋਂ ਕਰੀਬ ਘੰਟਾ ਡੇਢ ਘੰਟਾ ਪਹਿਲਾਂ ਜੀ, ਮਾਝੀ ਮੀਆਂ ਪਿੰਡ ਤੋਂ ਇੱਕ ਨੌਜਵਾਨ ਗੰਨੇ ਦੀ ਟਰਾਲੀ ਲੈ ਕੇ ਆ ਰਿਹਾ ਸੀਗਾ, ਜਿਹੜਾ ਅਜਨਾਲਾ ਕਸਬੇ ਦੇ ਬਾਹਰ-ਬਾਹਰ ਜਿਹੜਾ ਸੱਕੀ ਨਾਲਾ ਆ, ਉਹਦੇ ਪੁਲ ਤੇ ਆ ਕੇ ਉਹ ਜਿਹੜੀ ਆ ਉਹਦਾ ਸੰਤੁਲਨ ਖਰਾਬ ਹੋਣ ਕਰਕੇ ਬੇਕਾਬੂ ਹੋ ਕੇ ਸੱਕੀ ਨਾਲੇ ਤੋਂ ਥੱਲੇ ਜਿਹੜੀ ਆ ਟਰੈਕਟਰ ਟਰਾਲੀ ਡਿੱਗ ਗਿਆ ਸੀ। ਤੇ ਜਿਹੜਾ ਤੁਰੰਤ ਜਦੋਂ ਸਾਨੂੰ ਇਤਲਾਹ ਮਿਲੀ ਆ ਤੇ ਮੇਰੇ ਐਸਐਚਓ ਸਾਹਿਬ ਮੌਕੇ ਤੇ ਆਏ ਤੇ ਪਬਲਿਕ ਦੇ ਸਹਿਯੋਗ ਨਾਲ ਬੜੀ ਮੁਸ਼ੱਕਤ ਦੇ ਨਾਲ ਜਿਹੜਾ ਜਿੰਨਾ ਜਲਦੀ ਹੋ ਸਕਦਾ ਸੀ ਅਸੀਂ ਉਹਨੂੰ ਨੌਜਵਾਨ ਨੂੰ ਇੱਥੋਂ ਇੱਥੇ ਲੈ ਕੇ ਤੇ ਹਸਪੀਟਲ ਲਿਜਾਇਆ ਸੀਗਾ ਜੀ। ਸੀਜਨ ਹਸਪੀਟਲ ਲਿਜਾਣ ਤੋਂ ਬਾਅਦ ਜਦੋਂ ਉਹਨੂੰ ਫਸਟ ਏਡ ਦੇਣ ਦੀ ਕੋਸ਼ਿਸ਼ ਕੀਤੀ ਤੇ ਉਹਦੀ ਜਿਹੜੀ ਆ ਉੱਥੇ ਡੈਥ ਹੋ ਗਈ ਹੈ। ਤੇ ਬਾਕੀ ਵੀ ਜਿਹੜਾ ਵਾ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਕਿ ਕੋਈ ਜਿਹੜਾ ਹੋਰ ਜੀਸੀਬੀ ਵਗੈਰਾ ਜਾਂ ਹੋਰ ਲਗਾ ਕੇ ਅਸੀਂ ਇਹਦਾ ਸਾਰਾ ਗੰਨਾ ਸਾਈਡ ਤੇ ਕਰਕੇ ਤੇ ਕਲੀਅਰ ਕਰ ਰਹੇ ਹਾਂ ਤਾਂ ਜੋ ਕੋਈ ਰਾਹਗੀਰ ਦੀ ਕੋਈ ਪ੍ਰੋਬਲਮ ਨਾ ਆਈ ਹੋਵੇ। ਫਿਲਹਾਲ ਇੱਕ ਜਿਹੜੀ ਆ ਇੱਕ ਬੰਦੇ ਦੀ ਜਿਹੜੀ ਮੌਤ ਹੋਈ ਆ, ਜਿਹਨੂੰ ਇੱਥੋਂ ਲਿਜਾ ਕੇ ਤੇ ਹਸਪੀਟਲ ਲਿਜਾਇਆ ਸੀਗਾ, ਤੇ ਫਿਲਹਾਲ ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ।
ਕੋਈ ਪਤਾ ਲੱਗਾ ਸਕਾ ਵੀ ਕਿੱਦਾਂ ਮੋਟਰ ਡਿੱਗਾ ਟਰੈਕਟਰ ਟਰਾਲੀ ਹੈ?
ਨਹੀਂ ਜੀ, ਇਹਦੇ ਬਾਰੇ ਅਜੇ ਅਸੀਂ ਵੈਰੀਫਾਈ ਕਰਾਂਗੇ। ਜੋ ਵੀ ਜੇ ਕਿਸੇ ਦੇ ਨਾਲ ਐਕਸੀਡੈਂਟ ਹੋਇਆ ਜਾਂ ਕਿਵੇਂ ਵੀ ਹੋਇਆ ਵਾ, ਉਹ ਜੇ ਵੈਰੀਫਾਈ ਹੋਣ ਤੇ ਜੋ ਸਾਹਮਣੇ ਆਏਗਾ ਉਹਦੇ ਮੁਤਾਬਕ ਬਣਦੀ ਕਾਰਵਾਈ ਕਰਾਂਗੇ।